ਸਤਿ ਸ਼੍ਰੀ ਅਕਾਲ ਜੀ। ਲਾਡਲੀਆਂ ਵੀਡੀਓ ਵਿੱਚ ਰੋਜੀ ਨੂੰ ਜਿਸ ਗੱਲ ਦਾ ਡਰ ਸੀ, ਉਹੀ ਹੋ ਗਈ। ਜਦੋਂ ਬਲਜੀਤ ਰੋਜੀ ਨੂੰ ਡਾਕਟਰ ਦੇ ਕੋਲ ਲੈ ਕੇ ਜਾਂਦੀ ਹੈ ਤਾਂ ਜਦੋਂ ਉਸ ਦੀ ਸਕੈਨ ਹੁੰਦੀ ਆ ਤਾਂ ਡਾਕਟਰ ਨੂੰ ਪਤਾ ਲੱਗ ਜਾਂਦਾ ਹੈ ਕਿ ਰੋਜੀ ਦੇ ਦੋ ਕੁੜੀਆਂ ਹਨ। ਉਹ ਰੋਜੀ ਨੂੰ ਬਾਹਰ ਜਾਣ ਲਈ ਕਹਿੰਦੀ ਹੈ ਤੇ ਪਰ ਰੋਜੀ ਵੀ ਚਾਲ ਖੇਡਦੀ ਆ, ਬਿਮਾਰ ਹੋਣ ਦਾ ਬਹਾਨਾ ਲਗਾ ਕੇ ਦਰਵਾਜ਼ੇ ਦੇ ਨਾਲ ਕੰਨ ਲਾ ਕੇ ਸੁਣ ਲੈਂਦੀ ਹੈ ਡਾਕਟਰ ਦੀਆਂ ਗੱਲਾਂ। ਜਦੋਂ ਡਾਕਟਰ ਦੱਸਦੀ ਹੈ ਕਿ ਦੋ ਕੁੜੀਆਂ ਆ ਤੇ ਬਲਜੀਤ ਬਹੁਤ ਖੁਸ਼ ਹੁੰਦੀ ਆ ਕਿ ਕੁੜੀਆਂ ਆ। ਫਿਰ ਉਹ ਬਾਹਰ ਆ ਕੇ ਗੁਰਪ੍ਰੀਤ ਤੇ ਬੇਬੇ ਨੂੰ ਕਹਿੰਦੀ ਆ ਕਿ ਦੋ ਮੁੰਡੇ ਆ। ਫਿਰ ਰੋਜੀ ਬਹੁਤ ਹੈਰਾਨ ਹੁੰਦੀ ਆ ਕਿ ਬਲਜੀਤ ਚੰਗਾ ਚਾਹੁੰਦੀ ਹੈ ਜਾਂ ਮਾੜਾ, ਮੈਨੂੰ ਸਮਝ ਨਹੀਂ ਆਈ ਕਿ ਬਲਜੀਤ ਨੇ ਝੂਠ ਕਿਉਂ ਬੋਲਿਆ। ਫਿਰ ਗੁਰਪ੍ਰੀਤ ਤੇ ਬੇਬੇ ਬਹੁਤ ਖੁਸ਼ ਹੁੰਦੇ ਹਨ ਤੇ ਰੋਜੀ ਨੂੰ ਕਹਿੰਦੇ ਹਨ, ਤੂੰ ਮੂੰਹ ਕਿਉਂ ਸੁੱਟਿਆ ਆ ਏਦਾਂ ਏਦਾਂ, ਹੁਣ ਤਾਂ ਤੈਨੂੰ ਖੁਸ਼ ਹੋਣਾ ਚਾਹੀਦਾ ਆ। ਫਿਰ ਜਦੋਂ ਸਾਰੇ ਘਰ ਜਾਂਦੇ ਹਨ ਤੇ ਰੋਜੀ ਬਲਜੀਤ ਨੂੰ ਪੁੱਛਦੀ ਆ ਕਿ ਡਾਕਟਰ ਨੇ ਤਾਂ ਦੋ ਕੁੜੀਆਂ ਕਹੀਆਂ, ਪਰ ਸਾਨੂੰ ਝੂਠ ਕਿਉਂ ਬੋਲਿਆ? ਜਦੋਂ ਬਲਜੀਤ ਰੋਜੀ ਦੇ ਮੂੰਹੋਂ ਇਹ ਸੁਣਦੀ ਆ ਤਾਂ ਬਹੁਤ ਹੈਰਾਨ ਹੋ ਜਾਂਦੀ ਆ ਕਿ ਤੂੰ ਇੱਦਾਂ ਕਿੱਦਾਂ ਸੁਣ ਲਿਆ। ਫਿਰ ਬਲਜੀਤ ਨੂੰ ਆਪਣਾ ਡਰ ਪੈ ਜਾਂਦਾ ਹੈ ਕਿ ਕਿਤੇ ਰੋਜੀ ਸਾਰਿਆਂ ਨੂੰ ਨਾ ਦੱਸ ਦਵੇ। ਫਿਰ ਉਹ ਰੋਜੀ ਨੂੰ ਕਹਿੰਦੀ ਆ ਕਿ ਜੇ ਮੇਰੇ ਵੀਰ ਨੂੰ ਦੱਸ ਜੇ ਮੈਂ ਵੀਰੇ ਨੂੰ ਦੱਸ ਦਿੰਦੀ ਆ ਤਾਂ ਉਹਨਾਂ ਨੇ ਕੁੜੀਆਂ ਮਰਵਾ ਦੇਣੀਆਂ ਸੀ। ਫਿਰ ਗੁਰਪ੍ਰੀਤ ਸਾਈਂ ਜੀ ਕੋਲ ਜਾਂਦਾ ਹੈ ਤੇ ਕਹਿੰਦਾ ਹੈ, ਸਾਈਂ ਜੀ, ਤੁਹਾਡੀ ਤਾਂ ਕਿਰਪਾ ਤੁਸੀਂ ਤਾਂ ਕਿਰਪਾ ਕਰ ਦਿੱਤੀ, ਮੇਰੇ ਤੇ ਦੋ ਮੁੰਡੇ ਹੋਣੇ ਆ, ਮੈਂ ਤੁਹਾਡਾ ਦੇਣ ਸਾਰੀ ਉਮਰ ਨਹੀਂ ਦੇ ਸਕਦਾ। ਪਰ ਗੁਰਪ੍ਰੀਤ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਸਾਈਂ ਦਾ ਪਰਦਾ ਫਾਸ਼ ਹੋਣੇ ਵਾਲਾ ਹੈ। ਜਿਹੜੇ ਭਗਤ ਸਾਈਂ ਨਾਲ ਰਹਿੰਦੇ ਹਨ, ਉਹ ਸਾਈਂ ਦਾ ਪਰਦਾ ਫਾਸ਼ ਕਰਨਗੇ। ਹੁਣ ਗੁਰਪ੍ਰੀਤ ਘਰ ਦੇ ਮੇਰੇ ਦੋ ਘਰ ਦੋ ਮੁੰਡੇ ਆਉਣਾ ਆਉਣੇ ਆ, ਪਤਾ ਉਸ ਦਿਨ ਲੱਗਣਾ ਆ ਜਿਸ ਦਿਨ ਦੋ ਧੀਆਂ ਨੇ ਜਨਮ ਲਿੱਤਾ। ਹੁਣ ਫਿਰ ਗੁਰਪ੍ਰੀਤ ਕੀ ਕਰੇਗਾ, ਬਲਜੀਤ ਨੂੰ ਗੁੱਸਾ ਕਰੇਗਾ ਜਾਂ ਨਹੀਂ? ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।